ਤੇ ਸੋ ਅੱਜ ਐਤਵਾਰ ਦਾ ਦਿਨ ਹੈ। ਅੱਜ ਦਿਨ ਨੂੰ ਖੁਦਾ ਨੇ ਆਸ਼ੀਸ਼ ਔਰ ਬਰਕਤ ਦਿੱਤੀ ਹੋਈ ਹੈ। ਸੋ ਆਪਾਂ ਸਾਰੇ ਆਸ਼ੀਸ਼ਾਂ, ਬਰਕਤਾਂ ਔਰ ਆਸ਼ੀਸ਼ਾਂ ਪਾਉਣ ਲਈ ਖੁਦਾ ਦੇ ਅੱਗੇ ਆਏ ਹਾਂ। ਸੋ ਪਰਮੇਸ਼ਵਰ ਸਾਡੀ ਕੀ ਕਰਨਗੇ? ਸਹਾਇਤਾ ਕਰਨਗੇ। ਸੋ ਅੱਜ ਪ੍ਰਭੂ ਭੋਜ ਵੀ ਹੈ। ਸੋ ਪ੍ਰਭੂ ਭੋਜ ਜਿਹੜਾ ਹੈਗਾ ਅੰਗੂਰਾਂ ਦਾ ਰਸ ਆ ਤੇ ਬ੍ਰੈਡ ਜਿਹੜਾ ਰੋਟੀ ਦਾ ਟੁਕੜਾ ਹੈ, ਪ੍ਰਭੂ ਯਿਸੂ ਮਸੀਹ ਦੇ ਅਹ, ਯਾਦਗਿਰੀ ਲਈ ਇਹ ਸਭ ਕੀਤਾ ਜਾਂਦਾ ਹੈ, ਠੀਕ ਹੈ ਨਾ? ਸੋ ਆਪਾਂ ਪ੍ਰਭੂ ਭੋਜ ਅੱਜ ਲੈਣਾ ਆ ਤੇ ਪ੍ਰਭੂ ਭੋਜ ਤੁਸੀਂ ਜਦੋਂ ਲੈਂਦੇ ਆ ਤੇ ਪਰਮੇਸ਼ਵਰ ਉਹਦੇ ਦੁਆਰਾ ਸਾਨੂੰ ਬਰਕਤਾਂ ਤੇ ਆਸ਼ੀਸ਼ਾਂ ਦਿੰਦੇ ਆ ਤੇ ਸਾਡੀ ਮਦਦ ਵੀ, ਸਹਾਇਤਾ ਵੀ ਕਰਦੇ ਆ, ਠੀਕ ਹੈ? ਸਾਰੇ ਬੋਲੋ ਹਾਲੇਲੂਇਆ।
ਹਾਲੇਲੂਇਆ।
ਸੋ ਅੱਜ ਆਪਾਂ ਪ੍ਰਭੂ ਭੋਜ ਲਵਾਂਗੇ। ਉਹ ਤੁਸੀਂ ਦੇਖਿਆ ਬੀਤੇ ਦਿਨਾਂ ਵਿੱਚ ਆਪਾਂ ਦੱਸਿਆ ਕਿ ਪ੍ਰਭੂ ਭੋਜ ਕਿਉਂ ਲਿਆ ਜਾਂਦਾ ਹੈ, ਠੀਕ ਹੈ ਨਾ? ਅੰਗੂਰਾਂ ਦਾ ਰਸ ਤੇ ਰੋਟੀ ਦਾ ਟੁਕੜਾ ਜਿਹੜਾ ਹੈ, ਇਹ ਕਿਉਂ ਲਿਆ ਜਾਂਦਾ ਹੈ, ਠੀਕ ਹੈ ਨਾ? ਔਰ ਤੁਸੀਂ ਜਾਣਦੇ ਆ ਕਿ ਪਾਪ ਜਗਤ ਵਿੱਚ ਆਇਆ ਸੀਗਾ, ਜਿਹਨੂੰ ਪਰਮੇਸ਼ਵਰ ਨੇ ਆਪਣੇ ਉੱਪਰ ਲੈ ਲਿਆ ਸਾਰਾ, ਹਨਾ? ਤੇ ਪਾਪ ਕਿੱਥੋਂ ਆਇਆ ਸੀਗਾ? ਅਹ ਬੁਰੇ ਗਿਆਨ ਤੋਂ ਆਇਆ ਸੀ। ਬੁਰਾ ਗਿਆਨ ਕੀ ਸੀਗਾ? ਪਰਮੇਸ਼ਵਰ ਦੇ ਵਿਰੋਧ ਦੇ ਵਿੱਚ ਇਨਸਾਨ ਦੇ ਦਿਮਾਗ ਨੂੰ ਘੁਮਾਉਣਾ ਨਸ਼ੇ ਦੇ ਦੁਆਰਾ, ਠੀਕ ਹੈ ਨਾ? ਔਰ ਉਹ ਸੀਗਾ ਬੁਰਾ ਬੁਰੇ ਗਿਆਨ ਦਾ ਪੇੜ ਸੀਗਾ। ਪੇੜ ਕਿਹੜਾ ਸੀਗਾ? ਅੰਗੂਰਾਂ ਦਾ ਬ੍ਰਿਕਸ਼ ਸੀਗਾ ਤੇ ਉਹ ਫਿਰ ਖਾਣ ਤੋਂ ਮਨਾ ਕੀਤਾ ਸੀਗਾ ਤੇ ਅੰਗੂਰਾਂ ਤੋਂ ਵਾਈਨ ਬਣਦੀ, ਤੁਹਾਨੂੰ ਪਤਾ ਸ਼ਰਾਬ ਬਣਦੀ ਹੈ। ਪ੍ਰਭੂ ਯਿਸੂ ਮਸੀਹ ਜਦੋਂ ਧਰਤੀ ਤੇ ਆਏ ਤਾਂ ਉਹਨਾਂ ਨੇ ਇਹਦਾ ਭੇਤ ਖੋਲ੍ਹਿਆ। ਫਿਰ ਇਹ ਇਹਦੇ ਦੁਆਰਾ ਹੀ ਫਿਰ ਉਹਨੇ ਪ੍ਰਭੂ ਭੋਜ ਦੇ ਕੇ ਸਾਨੂੰ ਆਪਣੇ ਆਪ ਨੂੰ ਉਹਨੇ ਸਾਡੇ ਲਈ ਸੂਲੀ ਉੱਤੇ ਪਾਇਆ ਤੇ ਉਹ ਕੁਚਲਿਆ ਗਿਆ ਇਸ ਤਰ੍ਹਾਂ ਜਿਸ ਤਰ੍ਹਾਂ ਅੰਗੂਰਾਂ ਦੇ ਅੰਗੂਰਾਂ ਨੂੰ ਚਵੱਚੇ 'ਚ ਪਾ ਕੇ ਉਹਨੂੰ ਕੁੱਟ ਕੁੱਟ ਕੇ ਉਹਦੀ ਵਾਈਨ ਬਣਾਈ ਜਾਂਦੀ ਹੈ, ਜੂਸ ਕੱਢ ਕੇ, ਗਰਮ ਕਰਕੇ ਡਿੱਗਰੀਆਂ ਦੇ ਕੇ, ਤੇ ਇਸੇ ਤਰ੍ਹਾਂ ਪ੍ਰਭੂ ਯਿਸੂ ਨੂੰ ਕੁੱਟਿਆ ਗਿਆ ਔਰ ਫਿਰ ਉਹਦਾ ਲਹੂ ਕੱਢਿਆ ਗਿਆ। ਹੁਣ ਅਸੀਂ ਉਹ ਨਸ਼ਾ ਨਹੀਂ ਕਰਨਾ, ਅਸੀਂ ਇਹ ਨਸ਼ਾ ਕਰਨਾ ਹੈ ਕਿਹੜਾ? ਆਤਮਾ ਦਾ, ਆਤਮਾ ਨਾਲ ਭਰਨਾ ਹੈਗਾ ਹੈ। ਇਹ ਸਾਰੇ ਸੰਸਾਰ ਵਿੱਚ ਇਹੀ ਪ੍ਰਚਾਰ ਕੀਤਾ ਹੈਗਾ ਆ, ਪਰਮੇਸ਼ਰ ਦੀ ਆਤਮਾ ਨਾਲ ਭਰ ਦਿਓ ਸਾਰੇ। ਜਦੋਂ ਆਪਾਂ ਪਰਮੇਸ਼ਰ ਦੀ ਆਤਮਾ ਨਾਲ ਭਰਨਾ ਆ ਤੇ ਅਹ, ਫਿਰ ਪਰਮੇਸ਼ਵਰ ਸਾ- ਸ- ਅਹ, ਸਾਡੇ ਤੇ ਆਪਣੇ ਬਰਕਤਾਂ ਤੇ ਆਸ਼ੀਸ਼ਾਂ ਦੇ ਖਿੜਕੀਆਂ ਖੋਲ੍ਹੇਗਾ ਆਕਾਸ਼ ਦੀਆਂ ਖਿੜਕੀਆਂ। ਜਿਵੇਂ ਉਹਨੇ ਕਿਹਾ ਵਿਵਸਥਾ ਅਠਾਈ ਵਿੱਚ ਕਿ ਜੇਕਰ ਤੁਸੀਂ ਮਤਲਬ ਉਹਦੇ ਸਾਰੇ ਹੁਕਮਾਂ ਨੂੰ ਮੰਨ ਕੇ ਪੂਰਾ ਕਰੋਗੇ ਤਾਂ ਪਰਮੇਸ਼ਰ ਤੁਹਾਨੂੰ ਧਰਤੀ ਦੀਆਂ ਸਾਰੀਆਂ ਕੌਮਾਂ ਤੋਂ ਉੱਚਾ ਕਰੇਗਾ ਤੇ ਸਾਰੀਆਂ ਆਸ਼ੀਸ਼ਾਂ ਤੈਨੂੰ ਪਿੱਛੇ ਪੈ ਕੇ ਮਿਲਣਗੀਆਂ। ਬੋਲੋ ਹਾਲੇਲੂਇਆ।
ਹਾਲੇਲੂਇਆ।
ਹਾਂਜੀ ਰਜਨੀ, ਇੱਧਰ ਸਾਹਮਣੇ ਅਹ ਸਾਹਮਣੇ ਹੋ ਕੇ ਬੈਠੋ ਤਾਂ ਕਿ ਦਿਸੋ ਤੁਸੀਂ।
ਆ ਜਾਓ।
ਆਹ ਰ- ਰਸਤੇ 'ਚ ਬੈਠੋ ਤੁਸੀਂ, ਲੰਘਦੀਆਂ
ਅੰਦਰ ਆ ਜਾਓ, ਕੋਈ ਗੱਲ ਨਹੀਂ। ਬਾਹਰ ਥੋੜੀ, ਅੰਦਰ ਅੰਦਰ ਆਉਣਾ ਚਾਹੀਦਾ।
ਹਾਂ, ਅੰਦਰ ਬੈਠੋ।
ਆਜੋ, ਕੁਰਸੀਆਂ ਡੀਠੀਆਂ ਅੰਦਰ।
ਹਾਂ, ਅੰਦਰ ਬੈਠ ਆ ਜੇ ਜੇ ਉੱਥੇ ਬੈਠਾ ਤਾਂ ਥੋੜਾ ਸਾਹਮਣੇ ਬੈਠੋ, ਸਾਹਮਣੇ ਬੈਠੋ ਜੇ ਬੈਠੋ।
ਕੁਰਸੀ ਤੇ ਬੈਠੋ। ਹਾਂ, ਇੱਧਰ ਸਾਹਮਣੇ ਆ ਜਾਓ।
ਆ ਜਾਓ, ਕੁਰਸੀਆਂ ਦਿੱਤੀਆਂ।